ਸਾਇਲੋ ਗੋਦਾਮ ਹੋਣ ਜ਼ਰੂਰ, ਕਿਉਂਕਿ ਇੱਕ ਇਹਨਾਂ ਦੇ ਵਿੱਚ ਅਨਾਜ ਸਾਂਭਣ ਦੀ ਜਿਹੜੀ ਵਿਵਸਥਾ ਬਹੁਤ ਵਧੀਆ ਹੈ। ਇਸ ਕਰਕੇ ਇਹ ਜਿਹੜੇ ਸਾਇਲੋ ਗੋਦਾਮ ਨੇ ਇਹ ਸਰਕਾਰੀ ਹੋਣ, ਸਰਕਾਰ ਇਹਨਾਂ ਨੂੰ ਆਪਦੇ ਕਬਜ਼ੇ 'ਚ ਲਵੇ, ਕਿਉਂਕਿ ਪ੍ਰਾਈਵੇਟ ਕਾਰਪੋਰੇਟ ਨੇ ਜੇ ਉਹਨਾਂ ਨੇ ਜਿਹੜੇ ਮਨਸ਼ੇ ਨਾਲ ਇਹ ਸਾਇਲੋ ਗੋਦਾਮ ਲਾਏ ਨੇ, ਇਹਦਾ ਮਤਲਬ ਇਹ ਨਹੀਂ ਸੂਈ ਉੱਧਰ ਨੂੰ ਜਾਂਦੀ ਹੈ ਵੀ ਇਹ ਮੰਡੀਆਂ ਵੀ ਪ੍ਰਾਈਵੇਟਾਂ ਦੇ ਹਵਾਲੇ ਕਰਨਗੇ ਉਹਨਾਂ ਨੂੰ ਯਾਰਡ, ਕਿਉਂਕਿ ਮੰਡੀਆਂ ਉਹਨਾਂ ਨੂੰ ਲਾਉਂਦਿਆਂ ਹੋਇਆ ਉਹਨਾਂ ਨੂੰ ਜਿਹੜੀਆਂ ਸਰਕਾਰੀ ਮੰਡੀਆਂ ਨੇ ਖਤਮ ਕਰਕੇ ਉਹ ਪ੍ਰਾਈਵੇਟ ਮੰਡੀਆਂ ਦੇ ਰੂਪ ਦੇ ਵਿੱਚ ਉਹਨਾਂ ਤੋਂ ਨੂੰ ਮਾਨਤਾ ਦੇਣੀ। ਇਹਨੇ ਇੱਕ ਕਿਸਮ ਦਾ ਪੂਰੇ ਦੇਸ਼ ਨੂੰ ਥੋੜ੍ਹੀਆਂ ਕੰਪਨੀਆਂ ਦੇ ਹਵਾਲੇ ਕਰਨ ਦੀ ਜਿਹੜੀ ਪਾਲਿਸੀ ਹੈ ਸਰਕਾਰ ਦੀ, ਅਸੀਂ ਲੰਮੇ ਦਾ ਤੋਂ ਉਹਦਾ ਵਿਰੋਧ ਕਰ ਰਹੇ ਹਾਂ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ 11 ਅਪ੍ਰੈਲ ਨੂੰ ਸੂਬੇ ਭਰ ਦੇ ਸਾਇਲੋ ਗੋਦਾਮਾਂ ਅੱਗੇ ਧਰਨਾ ਦੇਣ ਜਾ ਰਹੀ ਹੈ। ਜਥੇਬੰਦੀ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਇਲੋ ਗੋਦਾਮਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ ਜਾਵੇ। ਕਿਸਾਨ ਆਗੂ joginder singh ugraha ਦਾ ਕਹਿਣਾ ਹੈ ਕਿ ਪ੍ਰਾਈਵੇਟ ਸਾਇਲੋਜ਼ ਪੰਜਾਬ ਦੇ ਮੰਡੀਕਰਨ ਸਿਸਟਮ ਤੇ ਕਿਸਾਨੀ ਨੂੰ ਬਰਬਾਦ ਕਰ ਦੇਣਗੇ। ਅਜਿਹੇ ਦੇ ਵਿੱਚ ਸਾਇਲੋ ਪ੍ਰਾਈਵੇਟ ਘਰਾਣਿਆਂ ਦੇ ਨਹੀਂ ਬਲਕਿ ਸਰਕਾਰੀ ਹੋਣੇ ਚਾਹੀਦੇ ਨੇ, ਤਾਂ ਜੋ ਕਣਕ ਖਰੀਦਣ, ਵੇਚਣ, ਸਟੋਰ ਕਰਨ ਅਤੇ ਪ੍ਰੋਸੈਸ ਕਰਨ ਦੇ ਲਈ ਸਰਕਾਰ ਤੇ ਕਿਸਾਨ ਇਹਨਾਂ ਦਾ ਫਾਇਦਾ ਲੈ ਸਕਣ।
ਅੱਜ ਦੀ ਜਿਹੜੀ ਮੀਟਿੰਗ ਹੈ, ਜਿਹੜਾ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਇੱਕ ਫੈਸਲਾ ਕੀਤਾ ਸੀ, 9 ਕਾਰਪੋਰੇਟ ਘਰਾਣਿਆਂ ਨੂੰ ਇਹ ਸੈਲੋਆਂ ਦੇ ਵਿੱਚ ਅਨਾਜ ਲਾਉਣ ਦੀ ਛੋਟ ਦਿੱਤੀ ਸੀ, ਜਿਹਨੇ 26 ਮੰਡੀਆਂ ਭੰਗ ਕੀਤੀਆਂ ਸੀ। ਉਹ 2 ਤਰੀਕ ਨੂੰ ਜਿਹੜਾ ਪ੍ਰੋਗਰਾਮ ਹੋਇਆ 2 ਅਪ੍ਰੈਲ ਨੂੰ, ਉਹਦੇ ਭੰਗ ਕਰਤੀ ਸਰਕਾਰ ਨੇ, ਫੈਸਲਾ ਆਪਦਾ ਵਾਪਸ ਲੈ ਲਿਆ। ਅਸੀਂ ਇਹ ਸਮਝਦੇ ਹਾਂ, ਆਪਦੇ ਕੇਡਰ ਨੂੰ ਅੱਜ ਮੀਟਿੰਗ ਕੀਤੀ ਅਸੀਂ ਇਹ ਵੀ ਜਿਹੜੇ ਪੰਜਾਬ ਦੇ ਵਿੱਚ ਸੈਲੋ ਗੋਦਾਮ ਲੱਗੇ ਹੋਏ ਨੇ ਤੇ ਉਹ ਗੋਦਾਮ ਨੇ ਜਿਹੜੇ ਉਹ ਸਰਕਾਰੀ ਹੋਣੇ ਚਾਹੀਦੇ ਆ, ਕਿਉਂਕਿ ਪ੍ਰਾਈਵੇਟ ਕਾਰਪੋਰੇਟ ਨੇ ਜੇ ਉਹਨਾਂ ਨੇ ਜਿਹੜੇ ਮਨਸ਼ੇ ਨਾਲ ਇਹ ਸੈਲੋ ਗੋਦਾਮ ਲਾਏ ਨੇ, ਇਹਦਾ ਮਤਲਬ ਇਹ ਨਹੀਂ ਸੂਈ ਉੱਧਰ ਨੂੰ ਜਾਂਦੀ ਹੈ ਵੀ ਇਹ ਮੰਡੀਆਂ ਵੀ ਪ੍ਰਾਈਵੇਟਾਂ ਦੇ ਹਵਾਲੇ ਕਰਨਗੇ ਉਹਨਾਂ ਨੂੰ ਯਾਰਡ, ਕਿਉਂਕਿ ਮੰਡੀਆਂ ਉਹਨਾਂ ਨੂੰ ਲਾਉਂਦਿਆਂ ਹੋਇਆ ਉਹਨਾਂ ਨੂੰ ਜਿਹੜੇ ਸੈਲੋ ਗੋਦਾਮ ਨੇ ਉਹਦੇ ਵਿੱਚ ਸਿੱਧਾ ਜਾ ਕੇ ਜਦੋਂ ਮਾਲ ਵਿਕੂਗਾ, ਇਹ ਲੰਮੇ ਦਾ ਦੀ ਇਹ ਪਾਲਿਸੀ ਹੈ ਸਰਕਾਰ ਦੀ ਵੀ ਇਹ ਜਿਹੜੀਆਂ ਸਰਕਾਰੀ ਮੰਡੀਆਂ ਨੇ ਖਤਮ ਕਰਕੇ ਉਹ ਪ੍ਰਾਈਵੇਟ ਮੰਡੀਆਂ ਦੇ ਰੂਪ ਦੇ ਵਿੱਚ ਉਹਨਾਂ ਤੋਂ ਨੂੰ ਮਾਨਤਾ ਦੇਣੀ ਹੈ। ਯਾਨੀ ਇੱਕ ਕਿਸਮ ਦੀ ਇਹ ਪਾਲਿਸੀ ਇਹ ਹੈ ਵੀ ਲੰਮੇ ਦਾ ਤੋਂ ਵੀ ਜਿਹੜੀ ਅਨਾਜ ਤੇ ਕਬਜ਼ਾ ਜਿਹੜਾ ਸਰਕਾਰੀ ਭੰਡਾਰ ਹੁੰਦੇ ਨੇ, ਹੁਣ ਫਿਰ ਇਹ ਕਾਰਪੋਰੇਟਾਂ ਦੇ ਹਵਾਲੇ ਹੋਣਗੇ ਇਹ ਭੰਡਾਰ। ਇਹਦੇ ਨਾਲ ਜਿਹੜੀ PDS scheme ਮਿਲਦੀ ਹੈ, ਸਹੂਲਤ ਮਿਲਦੀ ਹੈ ਮਜ਼ਦੂਰਾਂ ਨੂੰ ਤੇ ਗਰੀਬ ਲੋਕਾਂ ਨੂੰ, ਜਿਹੜੇ 80 ਕਰੋੜ ਦੇ ਲਗਭਗ ਲੋਕਾਂ ਨੂੰ ਇਹ ਸਹੂਲਤ ਮਿਲਦੀ ਹੈ, ਇੱਕ ਤਾਂ ਉਹ ਖਤਮ ਹੋ ਜੂਗੀ। ਦੂਜੀ MSP ਦੀ ਗਰੰਟੀ ਕਾਨੂੰਨ ਦੀ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਹਦਾ ਤਾਂ ਕੰਮ ਹੀ ਮੁੱਕ ਜੂਗਾ, ਜਦੋਂ ਸਰਕਾਰੀ ਖਰੀਦ ਹੀ ਨਾ ਹੋਈ, ਸਰਕਾਰੀ ਮੰਡੀ ਨਾ ਹੋਈ, ਫਿਰ MSP ਦੀ ਗਰੰਟੀ ਕਾਨੂੰਨ ਦੀ ਗੱਲ ਹੀ ਮੁੱਕ ਜੂਗੀ। ਤੀਜੀ ਗੱਲ ਇਹ ਹੈ ਵੀ ਫਿਰ ਬਹੁਤ ਬੰਦਿਆਂ ਦਾ ਰੁਜ਼ਗਾਰ ਜੁੜੂਗਾ, ਟਰੱਕ ਯੂਨੀਅਨ ਦਾ, ਮਾਰਕੀਟ ਕਮੇਟੀਆਂ ਦਾ, ਮਜ਼ਦੂਰਾਂ ਦਾ, ਹੋਰ ਲੋਕਾਂ ਦਾ। ਅਗਲੀ ਜਿਹੜੀ ਮਹੱਤਵਪੂਰਨ ਗੱਲ ਹੈ ਵੀ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਅਨਾਜ ਨਿਰਭਰ ਨੇ, ਜਿਨ੍ਹਾਂ ਦੀ ਇਨਕਮ ਥੋੜ੍ਹੀ ਹੈ, ਉਹਨਾਂ ਨੂੰ ਇਹ ਅਨਾਜ ਮਹਿੰਗਾ ਖਰੀਦਣਾ ਪਊਗਾ। ਇਹਦਾ ਕੋਈ ਵੀ ਰੇਟ ਤੇ ਕਿਤੇ ਵੀ ਜਾ ਸਕਦਾ ਹੈ। ਇਹ ਜਿਹੜੀਆਂ ਗੱਲਾਂ ਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਇੱਕ ਕਿੱਤਾ ਜੁੜੂਗਾ ਬਹੁਤ ਵੱਡਾ।
ਯਾਨੀ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਜਿਵੇਂ ਆਪਣੇ ਪੰਜਾਬ ਦੀ ਜ਼ਰਖੇਜ਼ ਜ਼ਮੀਨ ਹੈ ਜਿਹੜੀ, ਜਿਹਦੇ ਤੇ 70-75% ਲੋਕ ਵੱਸਦੇ ਨੇ, ਉਹਨਾਂ ਦਾ ਉਜਾੜਾ ਹੋਊਗਾ। ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀਆਂ ਜ਼ਮੀਨਾਂ ਨੇ ਫਿਰ ਇਹ ਕਾਰਪੋਰੇਟਰ ਦੇ ਹਵਾਲੇ 'ਚ ਲੈ ਜਾਣਗੀਆਂ। ਇਹਦਾ ਮਤਲਬ ਇਹ ਹੈ ਵੀ ਇੱਕ ਕਿਸਮ ਦਾ ਆਰਥਿਕ ਸੰਕਟ ਹੈ ਜਿਹੜਾ ਬੇਰੁਜ਼ਗਾਰੀ ਦਾ, ਤੇ ਆਰਥਿਕ ਸੰਕਟ ਬੇਰੁਜ਼ਗਾਰੀ ਕਰਕੇ ਬੇਰੁਜ਼ਗਾਰੀ ਬਹੁਤ ਵੱਡੀ ਪੱਧਰ ਤੇ ਹੋਊਗੀ। ਕਿਸਾਨ ਖੇਤਾਂ ਦੇ ਵਿੱਚ ਕੰਮ ਕਿਸਾਨਾਂ ਦਾ ਖਤਮ ਹੋ ਜਾਊਗਾ, ਮਸ਼ੀਨੀਕਰਨ ਹੈ, ਮਜ਼ਦੂਰ ਪਹਿਲਾਂ ਖੇਤਾਂ 'ਚੋਂ ਬਾਹਰ ਨੇ। ਯਾਨੀ ਜਦੋਂ ਹੱਥਾਂ ਨੂੰ ਕੰਮ ਨਾ ਹੋਇਆ ਤਾਂ ਪੈਸਾ ਨਹੀਂ ਹੋਣਾ, ਜਦੋਂ ਪੈਸਾ ਨਾ ਹੋਇਆ ਤਾਂ ਮਾਰਕੀਟ 'ਚ ਨਹੀਂ ਜਾਣਾ, ਜਦੋਂ ਮਾਰਕੀਟ ਨਾ ਹੋਈ ਤਾਂ ਇੰਡਸਟਰੀ ਨਹੀਂ ਹੋਣੀ, ਜਦੋਂ ਇੰਡਸਟਰੀ ਨਾ ਹੋਈ ਦੇਸ਼ 'ਚ ਨਹੀਂ ਫੇਲ ਹੈ। ਯਾਨੀ ਇੱਕ ਕਿਸਮ ਦਾ ਪੂਰੇ ਦੇਸ਼ ਨੂੰ ਥੋੜ੍ਹੀਆਂ ਕੰਪਨੀਆਂ ਦੇ ਹਵਾਲੇ ਕਰਨ ਦੀ ਜਿਹੜੀ ਪਾਲਿਸੀ ਹੈ ਸਰਕਾਰ ਦੀ, ਅਸੀਂ ਲੰਮੇ ਦਾ ਤੋਂ ਉਹਦਾ ਵਿਰੋਧ ਕਰ ਰਹੇ ਹਾਂ। ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਇਹਨਾਂ ਸਾਡੇ ਕਾਰਕੁਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਸੈਲੋ ਗੋਦਾਮ ਹੈ, ਇਹ ਚੀਜ਼ ਕੀ ਹੈ, ਇਹ ਕਿਹਦੀ ਖਾਤਰ ਹੈ, ਇਹ ਕਿਹਦਾ ਫਾਇਦਾ ਕਰੂਗਾ, ਤੇ ਇਹਦੇ ਵਾਸਤੇ ਮੰਗ ਕਰੋ ਵੀ ਇਹ ਸ਼ੈਲੋ ਗੋਦਾਮ ਹੋਣ ਜ਼ਰੂਰ, ਕਿਉਂਕਿ ਇੱਕ ਇਹਨਾਂ ਦੇ ਵਿੱਚ ਅਨਾਜ ਸਾਂਭਣ ਦੀ ਜਿਹੜੀ ਵਿਵਸਥਾ ਬਹੁਤ ਵਧੀਆ ਹੈ, ਉਹ ਹੋਵੇ। ਪਰ ਇਹ ਸ਼ੈਲੋ ਗੋਦਾਮ ਕਿਸੇ ਮਾਰਕੀਟ ਨੂੰ ਪ੍ਰਭਾਵਿਤ ਨਾ ਕਰਨ, ਕਿਸੇ ਕਿੱਤੇ ਨੂੰ ਪ੍ਰਭਾਵਿਤ ਨਾ ਕਰਨ, ਮਜ਼ਦੂਰਾਂ ਤੇ ਇਹਨਾਂ ਦਾ ਕੋਈ ਪ੍ਰਭਾਵ ਨਾ ਪਵੇ, ਮਾਰਕੀਟ ਕਮੇਟੀਆਂ ਤੇ ਇਹਨਾਂ ਪ੍ਰਭਾਵ ਨਾ ਪਵੇ, ਉਹ ਰੁਜ਼ਗਾਰ ਵੀ ਬਚੇ ਤੇ ਇਹ ਮਾਰਕੀਟ ਵੀ ਬਚੇ। ਇਸ ਕਰਕੇ ਇਹ ਜਿਹੜੇ ਸੈਲੋ ਗੋਦਾਮ ਨੇ ਇਹ ਸਰਕਾਰੀ ਹੋਣ, ਸਰਕਾਰ ਇਹਨਾਂ ਨੂੰ ਆਪਦੇ ਕਬਜ਼ੇ 'ਚ ਲਵੇ। ਜਿੰਨੇ ਵੀ ਸੈਲੋ ਗੋਦਾਮ ਇੱਥੇ ਬਣਦੇ ਨੇ ਪੰਜਾਬ 'ਚ ਨਵੇਂ, ਉਹ ਸਰਕਾਰੀ ਬਣਨ। ਇਸ ਮੰਗ ਨੂੰ ਲੈ ਕੇ ਅਸੀਂ ਇਹ ਸਿੱਖਿਆ ਮੀਟਿੰਗ ਰੱਖੀ ਹੈ ਤੇ ਇਸ ਮੰਗ ਦੇ ਉੱਤੇ ਅਸੀਂ 11 ਤਰੀਕ ਤੇ 10 ਤਰੀਕ ਦਾ ਤੈਅ ਕਰਨਾ ਜੀ। ਅਸੀਂ ਇਸੇ 10 ਤਰੀਕ ਦਾ ਸੈਲੋ ਗੋਦਾਮਾਂ ਤੇ ਇੱਕ ਦਿਨ ਦਾ ਪ੍ਰਦਰਸ਼ਨ ਵੀ ਕਰਾਂਗੇ ਸਾਰੇ ਪੰਜਾਬ ਦੇ ਵਿੱਚ, ਜਿੰਨੇ ਸ਼ੈਲੋ ਗੋਦਾਮਾਂ ਤੇ ਹੋ ਸਕਣਗੇ। 7 ਹੁੰਦੇ ਨੇ, 8 ਹੁੰਦੇ ਨੇ, ਜਿੰਨੇ ਵੀ ਸ਼ੈਲੋ ਗੋਦਾਮਾਂ ਤੇ ਹੋਣਗੇ ਉਹ 11 ਤਰੀਕ ਦਾ ਤੇ 10 ਤਰੀਕ ਦੇ ਵਿੱਚੋਂ ਕੋਈ ਵੀ ਡੇਟ ਕਰ ਲਈ ਅਸੀਂ, ਸੰਭਵ ਹੈ ਵੀ 11 ਤਰੀਕ ਹੀ ਹੋਊਗੀ, ਤੇ ਅਸੀਂ 11 ਤਰੀਕ ਨੂੰ ਉਹਨਾਂ ਸ਼ੈਲੋ ਗੋਦਾਮਾਂ ਤੇ ਇੱਕ ਦਿਨ ਦਾ ਪ੍ਰਦਰਸ਼ਨ ਕਰਾਂਗੇ।